ਤਾਂ ਪਟਿਆਲਾ ਦੇ ਜੀਵਨ ਹਸਪਤਾਲ ਦੇ ਨਜ਼ਦੀਕ ਇੱਕੀ ਨੰਬਰ ਫਾਟਕ ਵਿਖੇ ਦਾਖਲ ਇੱਕ ਗਰਭਵਤੀ ਮਹਿਲਾ ਦੀ ਮੌਤ ਦੇ ਮਾਮਲੇ ਦੇ ਵਿੱਚ ਹਸਪਤਾਲ ਪ੍ਰਬੰਧਕਾਂ ਦੇ ਉੱਤੇ ਲਾਪਰਵਾਹੀ ਦੇ ਦੋਸ਼ ਲੱਗ ਰਹੇ ਨੇ। ਦੱਸਦੇ ਕਿ ਮ੍ਰਿਤਕ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਡਾਕਟਰਾਂ ਨੇ ਇਲਾਜ ਦੇ ਵਿੱਚ ਵੱਡੀ ਲਾਪਰਵਾਹੀ ਵਰਤੀ ਹੈ ਅਤੇ ਉਹਨਾਂ ਨੂੰ ਸਹੀ ਜਾਣਕਾਰੀ ਨਹੀਂ ਦਿੱਤੀ ਗਈ, ਜਿਸ ਵਜ੍ਹਾ ਦੇ ਕਰਕੇ ਉਹ ਮਰੀਜ਼ ਨੂੰ ਲੈ ਕੇ ਇੱਧਰ ਉੱਧਰ ਖੱਜਲ ਖੁਆਰ ਹੁੰਦੇ ਰਹੇ ਤੇ ਜਦ ਵਾਪਸ ਹਸਪਤਾਲ ਇਲਾਜ ਸ਼ੁਰੂ ਕਰਵਾਇਆ ਗਿਆ ਤਾਂ ਡਾਕਟਰਾਂ ਨੇ ਲਾਪਰਵਾਹੀ ਦਿਖਾਈ, ਜਿਸ ਕਰਕੇ ਗਰਭਵਤੀ ਮਹਿਲਾ ਦੀ ਮੌਤ ਹੋ ਗਈ। ਉੱਥੇ ਹੀ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਹਸਪਤਾਲ ਦੇ ਡਾਕਟਰਾਂ ਨੇ ਪਰਿਵਾਰ ਤੇ ਹੀ ਦੋਸ਼ ਲਗਾਏ ਨੇ। ਉਹਨਾਂ ਕਿਹਾ ਹੈ ਕਿ ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਗਈ ਸੀ, ਫਿਰ ਵੀ ਮਰੀਜ਼ ਨੂੰ ਸਹੀ ਸਮੇਂ ਤੇ ਇਲਾਜ ਸ਼ੁਰੂ ਕਰਾਉਣ ਦੇ ਲਈ ਡਾਕਟਰਾਂ ਨੂੰ ਸਹਿਯੋਗ ਨਹੀਂ ਦਿੱਤਾ ਗਿਆ, ਜਿਸ ਵਜ੍ਹਾ ਕਰਕੇ ਮਹਿਲਾ ਦੀ ਮੌਤ ਹੋਈ ਹੈ।
ਅਸੀਂ ਸਾਰੇ ਗਰੀਬ ਆ, ਉਹ ਸਿੜਦੀ ਆ।
ਕੀ ਕੋਣ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੱਲੋ ਆ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਆ ਜੀ ਤੇ ਦਰਬਾਰ ਸਮਾਣੇ ਦੇ ਵਿੱਚ ਕੰਨੀ ਆਏ ਜੀ।
ਕੀ ਗੱਲ ਹੋਈ ਉਰੇ?
ਉਹਦੇ ਬੱਚੇ ਹੋਣ ਵਾਲੀ ਸੀ ਜੀ, ਸੋਨਾ ਬਾਦਸ਼ਾਹਪੁਰਾ ਜੀ। ਸਾਡੀ ਬੱਚੀ ਨੂੰ ਗੁੱਡੀਆ ਹੋਈ ਆ, ਪ੍ਰੀਸ ਨਾਲ ਚੰਗੀ ਭਲੀ ਤੁਰ ਕੇ ਆਈ ਆ, ਸਾਨੂੰ ਸਾਰਿਆਂ ਨੂੰ ਬੋਲ ਕੇ ਆਈ ਆ। ਅਸੀਂ ਆਖਿਆ ਜੀ ਤੂੰ ਕਿੱਥੇ ਚੱਲੀ ਆ? ਕਹਿੰਦੀ ਮੈਂ ਬੀਬੀ, ਕਹਿੰਦਾ ਮੈਂ ਚੱਲੀ ਆ, ਕਹਿੰਦਾ ਉਹ ਕਰਾਉਣ ਮੈਂ ਦ- ਦਿਖਾਣ ਟੈਸਟ ਕਰਾਉਣ ਚੱਲੀ ਆ। ਮੈਂ ਕਿਹਾ ਪੁੱਤ ਕਿਸੇ ਨੂੰ ਨਾਲ ਲੈ ਜਾ। ਕਹਿੰਦਾ ਨਹੀਂ, ਮੇਰੇ ਤਾਂ ਹਿੰਮਤ ਹੈਗੀ ਆ। ਉਹ ਕਹਿਣ ਲੱਗੀ, ਮੈਂ ਕਹਿੰਦਾ ਕਰਾ ਕੇ ਵਾਪਸ ਆ ਰਹੀ ਆ। ਉਹ ਇਹ ਕਹਿਣ ਲੱਗੇ ਵੀ ਤੁਹਾਡਾ ਕੇਸ ਹੋਊਗਾ। ਕਹਿੰਦਾ ਮੈਂ ਲੈ ਕੇ ਚੱਲੀ ਆ ਤੈਨੂੰ। ਕਹਿੰਦਾ ਜੀ ਮੇਰੇ ਘਰ ਦੇ ਨਹੀਂ ਹੈਗੇ। ਕਹਿੰਦਾ ਤੇਰੇ ਘਰਦਿਆਂ ਨੂੰ ਤੂੰ ਫੋਨ ਕਰ ਦੇ, ਤੇਰੇ ਘਰ ਦੇ ਆਉਣਗੇ। ਉਹਨਾਂ ਨੇ ਲੈ ਕੇ ਇੱਥੇ ਹੈਮਲੇਟ ਕਰਾਤੀ ਕੁੜੀ ਨੂੰ। ਕਹਿਣ ਲੱਗੇ ਵੀ ਤੇਰੇ ਘਰ ਦੇ ਪਹੁੰਚ ਜਾਣਗੇ। ਉਹ ਕੁੜੀ ਦੀ ਡੀਕ, ਸਾਡੀ ਕਿਸੇ ਦੀ ਘਰ ਦੀ ਡੀਕ ਨਹੀਂ ਦੇਖੀ ਜਿਨ੍ਹਾਂ ਨੇ ਚੱਕ ਕੇ ਆਪਰੇਸ਼ਨ ਕਰਤਾ ਜੀ।
ਕੀ ਹੋਇਆ ਕਿਸੇ ਬੇਟੀ ਨੂੰ?
ਬੇਟੀ ਨੂੰ ਗੁੜੀਆ ਹੋਈ ਜੀ, ਬੇਟੀ ਦੀ ਗੁੜੀਆ ਠੀਕ ਆ ਜੀ।
ਉਰੇ ਕਦੋਂ ਲੈ ਕੇ ਆਏ ਹੋ?
ਹਾਂਜੀ, ਗੁੜੀਆ ਵੀ ਦਾਖਲ ਕਰ ਰੱਖੀ ਸੀ। ਸਾਡੀ ਗੁੜੀਆ ਦੇ ਨਾ ਬਾਥਰੂਮ ਆਇਆ, ਇਹਨਾਂ ਨੇ ਨਾ- ਇਹਨਾਂ ਨੇ ਬੋਤਲਾਂ ਤੇ ਬੋਤਲਾਂ ਚੜਾਤੀਆਂ, ਬੋਤਲਾਂ ਤੇ ਬੋਤਲਾਂ ਚੜਾਤੀਆਂ।
ਇੱਕ ਮਿੰਟ ਜੀ, ਇੱਕ ਮਿੰਟ, ਹਾਂਜੀ।
ਖੜ ਜੋ ਗੱਲ। ਉਹਨਾਂ ਨੇ ਬੋਤਲਾਂ ਲਾਈ ਗਏ, ਸਾਡੀ ਗੁੜੀਆ ਦੇ ਬੋਤਲਾਂ ਲਾਈ ਗਏ। ਉਹ ਗੁੜੀਆ ਦਾ ਪਿਸ਼ਾਬ ਪਾਸ ਨਹੀਂ ਹੋਇਆ ਜੀ, ਉਹਨੇ ਪਿਸ਼ਾਬ ਨਹੀਂ ਆਇਆ ਜੀ, ਖੂਨ ਚ ਪਾਣੀ ਉਹਦਾ ਬਣ ਗਿਆ। ਜੇ ਬਾਥਰੂਮ ਆਉਂਦਾ ਨਾਲ ਹੀ ਉਹਦੀ ਵਿਚਾਰੀ ਦੀ ਖੁੱਲੀ ਹੁੰਦੀ, ਉਹਦਾ ਆਪਰੇਸ਼ਨ ਕਰਿਆ ਗਿਆ।
ਕਿਹਦੀ ਗਲਤੀ ਕਿਹਦੀ ਆ?
ਇਹਨਾਂ ਨੇ ਕੀ ਹੈ ਜੀ, ਡਾਕਟਰ ਨੇ, ਡਾਕਟਰ ਨੇ ਕਰੀ ਹੈ ਜੀ, ਡਾਕਟਰ ਨੇ।
ਕਿਹੜਾ ਹਸਪੀਟਲ ਆਏ?
ਇੱਥੇ ਆਈ ਸੀ ਜੀਵਨ ਹਸਪਤਾਲ 'ਚ। ਜੀਵਨ ਹਸਪਤਾਲ 'ਚ ਸਾਡੀ ਕੁੜੀ ਨਾਲ ਇਨਸਾਫੀ ਹੋਈ ਹੈ ਜੀ।
ਕਦੋਂ ਹੋਈ ਡੈਥ?
ਇਹ ਅੱਜ ਸਵੇਰੇ ਹੋਈ ਆ ਜੀ।
ਕਦੋਂ ਲੈ ਗਏ ਸੀ ਤੁਸੀਂ?
ਅ- ਸਾਡੀ ਕੁੜੀ ਨੂੰ ਅੱਜ ਚੌਦਾਂ ਦਿਨ ਹੋ ਗਏ ਘਰੋਂ ਆਈ ਨੂੰ।
ਕੀ ਗਲਤੀ ਕਿਹਦੀ ਆ?
ਗਲਤੀ ਡਾਕਟਰ ਦੀ ਆ ਜੀ।
ਗਲਤੀ ਇਹਨਾਂ ਦੀ ਨਹੀਂ, ਜਿਹੜੀ ਆਸ਼ਾ ਵਰਕ ਲਿਆਈ ਨਾ, ਉਹਦੀ ਗਲਤ ਆ।
ਆਸ਼ਾ ਵਰਕ ਦੀ ਡਾਕਟਰ ਆ ਜਿਹੜੀ ਲੈ ਕੇ ਆਈ ਆ, ਰਾਤ ਦੀ ਗਲਤੀ ਆ ਜੀ।
ਉਹ ਲਿਆਂਦੀ ਸਾਡੀ ਕੁੜੀ ਨੂੰ ਸਰਕਾਰੀ ਚ, ਜਿੱਥੇ ਉਹਦੀ ਸਰ- ਹੋਣਾ ਸੀ, ਉਹ ਗਲਤੀ ਆ।
ਆਸ਼ਾ ਵਰਕ ਦੀ ਗਲਤੀ ਆ ਜੀ।
ਜਿਹੜੇ ਪ੍ਰਾਈਵੇਟ ਚ ਸੁੱਟ ਕੇ ਸਾਡੀ ਦੀ ਰਾਂਦ ਕੱਟੀ ਇਹਨਾਂ ਨੇ।
ਸਾਡੀ ਗੁੜੀਆ ਨੇ ਵਿਚਾਰੀ ਨੂੰ ਇਹਨਾਂ ਨੇ ਧੱਕੇ ਮਾਰ ਕੇ ਕੱਢੀ ਇੱਕ ਹਿਸਾਬ ਨਾਲ।
ਨਾ ਬਾਥਰੂਮ ਆਇਆ, ਨਾ ਲੈਟਰਿੰਗ ਆਈ ਉਹਦੀ, ਕੁਛ ਨਹੀਂ ਆਇਆ ਉਹਦਾ।
ਫਿਰ ਕਹਿੰਦੇ ਕਹਿੰਦੇ ਸੌ ਦੀ ਗਲਤੀ ਆ, ਕਹਿੰਦਾ ਕਹਿੰਦਾ ਕੁੜੀ ਦੀ ਗਲਤੀ ਆ।
ਉਹਦਾ ਜ਼ਹਿਰ ਬਣ ਬਣ ਕੇ ਕਿਡਨੀਆਂ ਵੀ ਖਤਮ।
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ ਗਿਆਰਾਂ ਤਰੀਕ ਨੂੰ।
ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ ਪੰਜ ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ, ਪ੍ਰੀ ਕਲੈਂਪਸ਼ੀਆ ਸੀਵੀਅਰ ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ, ਸਾਰੀਆਂ ਕੰਪਲਿਕੇਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ, ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸਿਜ਼ੇਰੀਅਨ ਕੀਤਾ। ਸਿਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ। ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਉਣਾ ਬੰਦ ਹੋ ਗਿਆ। ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ, ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ, ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ, ਅਸੀਂ ਕਰ ਦਾਂਗੇ, ਅਸੀਂ ਮਨਾ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ। ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ, ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਠੀਕ ਹੈ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ, ਤਾਂ ਕਿ ਪੇਸ਼ੈਂਟ ਦਾ ਟਰੀਟਮੈਂਟ ਡਿਲੇ ਨਾ ਹੋਵੇ, ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ। ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ, ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ। ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ। ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ, ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਆ।
ਪੇਸ਼ੈਂਟ ਹੁਣ ਤੁਹਾਡੇ ਕੋਲੋਂ ਇੱਥੋਂ ਲੈ ਕੇ ਗਏ ਨੇ,
ਨਹੀਂ ਨਹੀਂ, ਸਾਡੇ ਕੋਲੋਂ ਨਹੀਂ ਲੈ ਕੇ ਗਏ। ਸਾਡੇ ਕੋਲੋਂ ਪੰਦਰਾਂ ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ।
ਤੇ ਫਿਰ ਇਹ ਅੱਜ ਕਿਉਂ ਆਏ ਨੇ ਇੱਥੇ? ਕਿਸ
ਕੀ ਕਹਿ ਸਕਦੇ ਹਾਂ, ਤਾਂ ਇਹਨਾਂ ਤੋਂ ਪੁੱਛੋ ਨਾ।
ਅੱਜ ਭਾਜੀ ਜਿਹੜੇ ਜਿਹੜੇ ਲੋਕ ਉਸ ਨਾਲ ਸੀ, ਅੱਜ ਉਹ ਲੋਕ ਹੈ ਹੀ ਨਹੀਂ।
ਹਾਂ, ਨਹੀਂ ਸੀਗੇ। ਹਾਂ ਹਾਂ,
ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ, ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ ਨੌਂ ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ, ਉਹ ਇਮੀਡੀਏਟਲੀ ਸਾਡੇ ਕੋਲ ਆ ਗਏ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ। ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ, ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ। ਇਹਨਾਂ ਨੇ ਉਸਦੇ ਸਾਡੇ ਕੋਲ ਉਸਦੀ ਵੀਡੀਓ ਕੰਸੈਂਟ ਹੈ, ਛੇ ਮਿੰਟ ਦੀ ਵੀਡੀਓ ਹੈ ਜਿਹਦੇ 'ਚ ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਉਣਾ ਹੋਰ ਕਰਾ ਲਓ। ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ, ਅਸੀਂ ਇੱਥੇ ਹੀ ਇਲਾਜ ਕਰਾਉਣਾ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ, ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ, ਸਰਕਾਰੀ ਹਸਪਤਾਲ 'ਚ ਲੈ ਗਏ। ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ। ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ ਨੌਂ ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ। ਸਾਨੂੰ ਇਸ ਦੇ ਬਾਰੇ
ਡੈਥ ਤੁਹਾਡੇ ਹਸਪੀਟਲ 'ਚ ਹੋਈ
ਨਹੀਂ
ਨਹੀਂ ਸਰ,
ਹੈ ਜਾਂ
ਨਹੀਂ ਸਰ, ਸਾਡੇ ਹਸਪੀਟਲ 'ਚ ਨਹੀਂ ਹੋਈ।
ਨਹੀਂ, ਸਾਡੇ ਹਸਪੀਟਲ 'ਚ ਡੈਥ ਨਹੀਂ ਹੋਈ।
ਹੋਈ ਹੋਈ ਹੈ ਨਾ ਕਿ ਤੁਹਾਡੇ ਅਹ, ਇੱਥੇ ਹਸਪੀਟਲ 'ਚ ਕੋਈ
ਹਾਂ, ਨਹੀਂ ਨਹੀਂ, ਸਾਡੇ ਹਸਪੀਟਲ 'ਚ ਨਹੀਂ।
ਸਾਡੇ ਕੋਲੋਂ ਇਲਾਜ ਹੀ ਇਹਨਾਂ ਨੇ ਵਿੱਚੋਂ ਰੋਕਤਾ ਜੀ, ਸਾਡੇ ਕੋਲ ਇਲਾਜ ਹੀ ਨਹੀਂ ਕਰਾਇਆ ਅੱਗੇ।
ਸਾਡੇ ਕੋਲੋਂ ਮਰੀਜ਼ ਗਿਆ ਸੀਗਾ। ਹਾਂ ਹਾਂ
ਤੇ ਕਿਸੇ ਹਸਪੀਟਲ ਹੋਰ ਕਿਸੇ ਹਸਪੀਟਲ ਲੈ ਗਏ ਸੀ?
ਹਾਂ।
ਰਜਿੰਦਰਾ ਲੈ ਗਏ ਸੀ ਜੀ।
ਅਹ, ਰਜਿੰਦਰਾ ਦੇ ਵਿੱਚ ਡੈਥ ਹੋਈ ਹੈ ਫਿਰ?
ਰਜਿੰਦਰਾ 'ਚ ਵੀ ਨਹੀਂ ਡੈਥ ਹੋਈ ਜੀ। ਜੋ ਸਾਨੂੰ ਪਤਾ ਲੱਗਿਆ, ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ, ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ ਹੈ।